ਸਿੱਟਾ ਤਾਂ ਜੀ ਇਹ ਨਿਕਲਿਆ ਵੀ ਕਿਉਂਕਿ ਪਿਛਲੇ ਕਾਫੀ ਦਿਨਾਂ ਤੋਂ ਸਰਕਾਰ ਲੱਗੀ ਹੋਈ ਸੀ ਇਸ ਕੰਮ ਦੇ ਉੱਤੇ, ਇਸ ਗੱਲ ਤੇ ਕਿਉਂਕਿ ਸਾਡੇ ਮੁੱਖ ਮੰਤਰੀ Punjab ਨੇ ਹੁਣ ਚਿੱਠੀ ਲਿਖੀ ਹੈ ਜਿਹੜੀ ਕਿ ਪੰਜ ਮਹੀਨੇ ਪਹਿਲਾਂ ਲਿਖਣੀ ਚਾਹੀਦੀ, ਅਫਸਰਸ਼ਾਹੀ ਨੇ ਗੁੰਮਰਾਹ ਕੀਤਾ ਇਹਨਾਂ ਨੂੰ ਤੇ ਜਿਹੜਾ ਇਹਦਾ ਇਮੀਡੀਏਟ ਹੱਲ ਕੋਈ ਨਹੀਂ ਹੋ ਸਕਦਾ ਕਿਉਂਕਿ ਅਫਸਰ ਝੂਠੇ ਲਾਰੇ ਲਾਉਂਦੇ ਨੇ ਵੀ ਵੀਹ ਲੱਖ ਟਨ ਸਪੇਸ ਦੇ ਦਾਂਗੇ, ਪੰਜਾਹ ਲੱਖ ਟਨ ਸਪੇਸ ਕਰ ਦਾਂਗੇ, ਅਕਤੂਬਰ ਤੱਕ ਕਰ ਦਾਂਗੇ। ਅਸੀਂ ਤਾਂ ਕਹਿੰਦੇ ਹਾਂ ਵੀ ਜੇ ਲਾਅ ਐਂਡ ਆਰਡਰ ਬਚਾਉਣਾ ਨਾ Punjab ਸਰਕਾਰ ਨੇ, ਉਹ ਝੋਨਾ ਮਤਲਬ ਬਜਾਏ ਸੈਲਰਾਂ 'ਚ ਲਾਉਣ ਦੀ ਉੱਥੇ ਗਡਾਊਨਾਂ 'ਚ ਲਾ ਲਓ, ਫਿਰ ਬਾਅਦ ਦੇ ਵਿੱਚ ਅਸੀਂ ਐਗਰੀਮੈਂਟ ਕਰਕੇ ਕੁੱਟ ਲਾਂਗੇ। ਫਿਰ ਅਸੀਂ ਜੋ ਸਰਕਾਰੀ ਕਵਰੀ ਆਪਣੇ ਨਵਾਂ ਬਾਰਦਾਨਾ ਕੋਲ ਹੈਗਾ ਤੇ ਜਿੰਨੇ ਬਾਰਦਾਨਾ ਲੱਗਦਾ, ਉਸ ਤੋਂ ਬਾਅਦ ਜਿਹੜੀ Punjab ਸਰਕਾਰ ਦੀ ਪਾਲਿਸੀ ਦੇ ਮੁਤਾਬਕ ਸਾਡੇ ਦੋ ਹਜ਼ਾਰ ਕਰੋੜ ਰੁਪਈਆ ਦੇਣਾ ਇਹਨਾਂ ਨੇ, ਉਹ ਦੋ ਹਜ਼ਾਰ ਕਰੋੜ ਰੁਪਈਆ ਸਾਡਾ ਮਿਲਰਾਂ ਦਾ ਦੇ ਦੇਣ, ਅਸੀਂ ਨਵੇਂ ਸਿਰੇ ਤੋਂ ਇਹਨਾਂ ਦੇ ਨਾਲ ਮਿਲਿੰਗ ਕੰਟਰੈਕਟ ਕਰ ਲਾਂਗੇ। ਪਰ ਬਿਲਕੁਲ Punjab ਸਰਕਾਰ ਵੱਲੋਂ ਸੁਣਵਾਈ ਇਹ ਹੈ ਜੀ, ਬਹੁਤ ਲੇਟ ਕੰਮ ਕੀਤਾ ਹੈ, ਅਫਸਰਾਂ ਨੇ ਗੁੰਮਰਾਹ ਕੀਤਾ ਸਰਕਾਰ ਨੂੰ ਤੇ ਅੱਜ ਪੋਜੀਸ਼ਨ ਇਹ ਹੈ ਵੀ ਇਮੀਡੀਏਟਲੀ ਇਹਦਾ ਕੋਈ ਹੱਲ ਹੋ ਨਹੀਂ ਸਕਦਾ। ਇਹਦਾ ਹੱਲ ਇੱਕੋ ਹੀ ਹੋ ਸਕਦਾ, ਜਿਹੜੇ ਅਫਸਰ ਉਹ ਝੂਠ ਬੋਲ ਕੇ ਕਹਿੰਦੇ ਨੇ ਵੀ ਚਾਹੇ ਉਹ ਦਿੱਲੀ ਵਾਲੇ ਬੋਲਦੇ ਨੇ ਚਾਹੇ ਇੱਥੇ, ਪੂਰੇ ਸਪੇਸ ਦਿਆਂਗੇ ਇਹਨਾਂ ਨੂੰ, ਕੋਈ ਵੀ ਉਹ ਸਪੇਸ ਜਿਹੜੀ ਚੌਲ ਲਾਉਣ ਨੂੰ ਕਹਿੰਦੇ ਨੇ ਅਕਤੂਬਰ ਨਵੰਬਰ ਦੇ ਵਿੱਚ ਜਿੰਨੀ ਵੀ ਹੁਣ ਖਾਲੀ ਪਈ ਹੈ ਉਹ ਸਾਰੀ ਦੇ ਵਿੱਚ ਝੋਨਾ ਲਵਾ ਲੈਣ ਇਹ, ਉਸ ਤੋਂ ਬਾਅਦ ਅਸੀਂ ਦੇਖ ਲਾਂਗੇ ਇਹਨੂੰ ਕਿਵੇਂ ਕੁੱਟਣਾ, ਇਹਨਾਂ ਦੀ ਸਿਰਦਰਦੀ ਖਤਮ ਹੋ ਜਾਊਗੀ ਕਿਉਂਕਿ ਜੇ ਲਾਅ ਐਂਡ ਆਰਡਰ ਬਚਾਉਣਾ। ਪਰ ਜੇ ਇਹ ਕਹਿਣਗੇ ਵੀ ਸਾਡੀ ਸ਼ੈਲ ਇੰਡਸਟਰੀ ਦਾ ਘਾਣ ਕਰ ਦੇਣਗੇ, ਉਹ ਅਸੀਂ ਕਰਨੀ। ਬਿਲਕੁਲ ਹਰਿਆਣਾ ਹਰਿਆਣਾ ਕੀ ਜੀ, ਮੈਂ ਤਾਂ ਆਲ ਇੰਡੀਆ ਲੈਵਲ ਤੇ ਜਾ ਰਿਹਾ ਕਿ ਜਿਹੜਾ ਫੋਰਟੀਫਾਈਡ ਰਾਈਸ ਦਾ ਇੱਕ ਇਸ਼ੂ ਬਣਿਆ ਹੋਇਆ, ਇਹ ਚੱਕਦੇ ਨੇ ਪੰਜ ਪੈਸੇ ਅਸੀਂ ਮਤਲਬ ਸਾਨੂੰ ਮਿਕਸਿੰਗ ਦੇ ਦਿੰਦੇ ਨੇ, ਰਿਜੈਕਸ਼ਨ ਪਾਉਂਦੇ ਨੇ ਤੇ ਉਹ ਉਹਦਾ ਅਸੀਂ ਇੰਡੀਆ ਲੈਵਲ ਤੇ ਸਟੈਂਡ ਲੈ ਰਹੇ ਹਾਂ ਕਿ ਅਸੀਂ ਬਿਲਕੁਲ ਫੋਰਟੀਫਾਈਡ ਰਾਈਸ ਦਾ ਕੰਮ ਨਹੀਂ ਕਰਨਾ। ਸਿੱਟਾ ਤਾਂ ਜੀ ਇਹ ਨਿਕਲਿਆ ਵੀ ਕਿਉਂਕਿ ਪਿਛਲੇ ਕਾਫੀ ਦਿਨਾਂ ਤੋਂ ਸਰਕਾਰ ਲੱਗੀ ਹੋਈ ਸੀ ਇਸ ਕੰਮ ਦੇ ਉੱਤੇ, ਇਸ ਗੱਲ ਤੇ ਕਿਉਂਕਿ ਸਾਡੇ ਮੁੱਖ ਮੰਤਰੀ Punjab ਨੇ ਹੁਣ ਚਿੱਠੀ ਲਿਖੀ ਹੈ ਜਿਹੜੀ ਕਿ ਪੰਜ ਮਹੀਨੇ ਪਹਿਲਾਂ ਲਿਖਣੀ ਚਾਹੀਦੀ, ਅਫਸਰਸ਼ਾਹੀ ਨੇ ਗੁੰਮਰਾਹ ਕੀਤਾ ਇਹਨਾਂ ਨੂੰ ਤੇ ਜਿਹੜਾ ਇਹਦਾ ਇਮੀਡੀਏਟ ਹੱਲ ਕੋਈ ਨਹੀਂ ਹੋ ਸਕਦਾ ਕਿਉਂਕਿ ਅਫਸਰ ਝੂਠੇ ਲਾਰੇ ਲਾਉਂਦੇ ਨੇ ਵੀ ਵੀਹ ਲੱਖ ਟਨ ਸਪੇਸ ਦੇ ਦਾਂਗੇ, ਪੰਜਾਹ ਲੱਖ ਟਨ ਸਪੇਸ ਕਰ ਦਾਂਗੇ, ਅਕਤੂਬਰ ਤੱਕ ਕਰ ਦਾਂਗੇ। ਅਸੀਂ ਤਾਂ ਕਹਿੰਦੇ ਹਾਂ ਵੀ ਜੇ ਲਾਅ ਐਂਡ ਆਰਡਰ ਬਚਾਉਣਾ ਨਾ Punjab ਸਰਕਾਰ ਨੇ, ਉਹ ਝੋਨਾ ਮਤਲਬ ਬਜਾਏ ਸੈਲਰਾਂ 'ਚ ਲਾਉਣ ਦੀ ਉੱਥੇ ਗਡਾਊਨਾਂ 'ਚ ਲਾ ਲਓ, ਫਿਰ ਬਾਅਦ ਦੇ ਵਿੱਚ ਅਸੀਂ ਐਗਰੀਮੈਂਟ ਕਰਕੇ ਕੁੱਟ ਲਾਂਗੇ। ਫਿਰ ਅਸੀਂ ਜੋ ਸਰਕਾਰੀ ਕਵਰੀ ਆਪਣੇ ਨਵਾਂ ਬਾਰਦਾਨਾ ਕੋਲ ਹੈਗਾ ਤੇ ਜਿੰਨੇ ਬਾਰਦਾਨਾ ਲੱਗਦਾ, ਉਸ ਤੋਂ ਬਾਅਦ ਜਿਹੜੀ Punjab ਸਰਕਾਰ ਦੀ ਪਾਲਿਸੀ ਦੇ ਮੁਤਾਬਕ ਸਾਡੇ ਦੋ ਹਜ਼ਾਰ ਕਰੋੜ ਰੁਪਈਆ ਦੇਣਾ ਇਹਨਾਂ ਨੇ, ਉਹ ਦੋ ਹਜ਼ਾਰ ਕਰੋੜ ਰੁਪਈਆ ਸਾਡਾ ਮਿਲਰਾਂ ਦਾ ਦੇ ਦੇਣ, ਅਸੀਂ ਨਵੇਂ ਸਿਰੇ ਤੋਂ ਇਹਨਾਂ ਦੇ ਨਾਲ ਮਿਲਿੰਗ ਕੰਟਰੈਕਟ ਕਰ ਲਾਂਗੇ। ਪਰ ਬਿਲਕੁਲ Punjab ਸਰਕਾਰ ਵੱਲੋਂ ਸੁਣਵਾਈ ਇਹ ਹੈ ਜੀ, ਬਹੁਤ ਲੇਟ ਕੰਮ ਕੀਤਾ ਹੈ, ਅਫਸਰਾਂ ਨੇ ਗੁੰਮਰਾਹ ਕੀਤਾ ਸਰਕਾਰ ਨੂੰ ਤੇ ਅੱਜ ਪੋਜੀਸ਼ਨ ਇਹ ਹੈ ਵੀ ਇਮੀਡੀਏਟਲੀ ਇਹਦਾ ਕੋਈ ਹੱਲ ਹੋ ਨਹੀਂ ਸਕਦਾ। ਇਹਦਾ ਹੱਲ ਇੱਕੋ ਹੀ ਹੋ ਸਕਦਾ, ਜਿਹੜੇ ਅਫਸਰ ਉਹ ਝੂਠ ਬੋਲ ਕੇ ਕਹਿੰਦੇ ਨੇ ਵੀ ਚਾਹੇ ਉਹ ਦਿੱਲੀ ਵਾਲੇ ਬੋਲਦੇ ਨੇ ਚਾਹੇ ਇੱਥੇ, ਪੂਰੇ ਸਪੇਸ ਦਿਆਂਗੇ ਇਹਨਾਂ ਨੂੰ, ਕੋਈ ਵੀ ਉਹ ਸਪੇਸ ਜਿਹੜੀ ਚੌਲ ਲਾਉਣ ਨੂੰ ਕਹਿੰਦੇ ਨੇ ਅਕਤੂਬਰ ਨਵੰਬਰ ਦੇ ਵਿੱਚ ਜਿੰਨੀ ਵੀ ਹੁਣ ਖਾਲੀ ਪਈ ਹੈ ਉਹ ਸਾਰੀ ਦੇ ਵਿੱਚ ਝੋਨਾ ਲਵਾ ਲੈਣ ਇਹ, ਉਸ ਤੋਂ ਬਾਅਦ ਅਸੀਂ ਦੇਖ ਲਾਂਗੇ ਇਹਨੂੰ ਕਿਵੇਂ ਕੁੱਟਣਾ, ਇਹਨਾਂ ਦੀ ਸਿਰਦਰਦੀ ਖਤਮ ਹੋ ਜਾਊਗੀ ਕਿਉਂਕਿ ਜੇ ਲਾਅ ਐਂਡ ਆਰਡਰ ਬਚਾਉਣਾ। ਪਰ ਜੇ ਇਹ ਕਹਿਣਗੇ ਵੀ ਸਾਡੀ ਸ਼ੈਲ ਇੰਡਸਟਰੀ ਦਾ ਘਾਣ ਕਰ ਦੇਣਗੇ, ਉਹ ਅਸੀਂ ਕਰਨੀ। ਬਿਲਕੁਲ ਹਰਿਆਣਾ ਹਰਿਆਣਾ ਕੀ ਜੀ, ਮੈਂ ਤਾਂ ਆਲ ਇੰਡੀਆ ਲੈਵਲ ਤੇ ਜਾ ਰਿਹਾ ਕਿ ਜਿਹੜਾ ਫੋਰਟੀਫਾਈਡ ਰਾਈਸ ਦਾ ਇੱਕ ਇਸ਼ੂ ਬਣਿਆ ਹੋਇਆ, ਇਹ ਚੱਕਦੇ ਨੇ ਪੰਜ ਪੈਸੇ ਅਸੀਂ ਮਤਲਬ ਸਾਨੂੰ ਮਿਕਸਿੰਗ ਦੇ ਦਿੰਦੇ ਨੇ, ਰਿਜੈਕਸ਼ਨ ਪਾਉਂਦੇ ਨੇ ਤੇ ਉਹ ਉਹਦਾ ਅਸੀਂ ਇੰਡੀਆ ਲੈਵਲ ਤੇ ਸਟੈਂਡ ਲੈ ਰਹੇ ਹਾਂ ਕਿ ਅਸੀਂ ਬਿਲਕੁਲ ਫੋਰਟੀਫਾਈਡ ਰਾਈਸ ਦਾ ਕੰਮ ਨਹੀਂ ਕਰਨਾ।